ਸਭ ਤੋਂ ਜ਼ਿਆਦਾ ਜੇ ਇੰਡੀਆ ਦੇ ਵਿੱਚ ਗੱਲ ਕਰੀਏ ਤੇ ਲੋਕ ਹਾਰਟ ਦੀਆਂ ਬਿਮਾਰੀਆਂ ਤੋਂ ਪੀੜਤ ਨੇ। ਹਾਰਟ ਦੇ ਜਿੱਦਾਂ ਆਪਾਂ ਸੌ ਪੇਸ਼ੈਂਟ ਦਿਨ 'ਚ ਦੇਖਦੇ ਹਾਂ ਤੇ ਸੱਠ ਤੋਂ ਸੱਤਰ ਮਰੀਜ਼ ਹਾਰਟ ਦੇ ਰਿਲੇਟਡ ਹੁੰਦੇ ਨੇ। ਕਿਸੇ ਦਾ ਧੜਕਣ ਵੱਧ ਰਹੀ ਹੈ, ਕਿਸੇ ਦਾ ਬੀਪੀ ਵੱਧ ਰਿਹਾ, ਕੋਈ ਕਹਿੰਦਾ ਬਲੋਕੇਜ ਹੈ। ਦਰਸ਼ਕਾਂ ਦੇ ਸਾਹਮਣੇ ਕੋਈ ਨਾ ਕੋਈ ਨੁਸਖਾ ਲਿਆਂਦਾ ਜਾਵੇ ਜਿਹਦਾ ਘਰ ਦੇ ਵਿੱਚ ਵੀ ਦਰਸ਼ਕ ਜਿਹੜਾ ਹੈਗਾ ਇਲਾਜ ਕਰ ਸਕਣ। ਲਾਲ ਮਿਰਚ ਜਿਹੜੀ ਹੈਗੀ ਆ ਹਾਰਟ ਲਈ ਦੁਨੀਆ ਦੇ ਉੱਤੇ ਇਹ ਤੋਂ ਵਧੀਆ ਸ਼ਕਤੀਸ਼ਾਲੀ ਔਸ਼ਧੀ ਕੋਈ ਨਹੀਂ ਹੈਗੀ। ਵੀ ਸਾਡੇ ਅੱਸੀ ਪਰਸੈਂਟ ਡਾਕਟਰ ਨੇ ਕਹਿਤਾ, ਨੱਬੇ ਪਰਸੈਂਟ ਬਲੋਕੇਜ ਕਹਿਤਾ, ਅਸੀਂ ਉਹਨਾਂ ਨੂੰ ਕਦੇ ਵੀ ਸਟੰਟ ਨਹੀਂ ਪਵਾਉਣ ਦਿੰਦੇ, ਕਿਉਂਕਿ ਉੱਥੇ ਜਦੋਂ ਪੇਸ਼ੈਂਟ ਜਾਂਦਾ ਉਹਨਾਂ ਨੂੰ ਡਰਾ ਹੀ ਨਾ ਦਿੰਦੇ ਆ, ਕਹਿੰਦੇ ਜੀ ਇਹ ਤਾਂ ਨੱਬੇ ਪਰਸੈਂਟ ਬਲੋਕ ਜੇ, ਤੁਹਾਡਾ ਹਾਰਟ ਫੇਲੀਅਰ ਹੋ ਸਕਦਾ, ਤੁਹਾਨੂੰ ਹਾਰਟ ਅਟੈਕ ਹੋ ਸਕਦਾ, ਫਟਾਫਟ ਤੁਹਾਡਾ ਜਿਹੜਾ ਹੈ ਸਟੰਟ ਅਸੀਂ ਪਾਵਾਂਗੇ।
ਅੱਛਾ। ਫਟਾਫਟ ਫਟਾਫਟ ਫਟਾ। ਹੂੰ
ਕੁਝ ਪੇਸ਼ੈਂਟ ਇਦਾਂ ਦੇ ਵੀ ਹੁੰਦੇ ਜਿਨ੍ਹਾਂ ਦਾ ਦਲੇਰ ਹੁੰਦੇ ਨੇ, ਨਾਲ ਕੁਝ ਗਏ ਜਿਹੜੇ ਘਰ ਦੇ ਮੈਂਬਰ ਉਹ ਵੀ ਦਲੇਰ ਹੁੰਦੇ, ਨਹੀਂ ਜੀ ਅਸੀਂ ਸਲਾਹ ਕਰ ਲਈਏ। ਸਲਾਹ ਕਰਨ ਦੇ ਵਿੱਚ ਫਿਰ ਜਿੱਦਾਂ ਕੋਈ ਸਾਡੇ ਟੱਚ 'ਚ ਆ ਜਾਂਦੇ ਨੇ ਜਾਂ ਉਹਨਾਂ ਨੂੰ ਦਿਮਾਗ 'ਚ ਗੱਲ ਆ ਜਾਂਦੀ, ਡਾਕਟਰ ਸਾਹਿਬ ਨੇ ਇੱਕ ਵਾਰੀ ਗੱਲ ਕਰਕੇ ਦੇਖ ਲਈਏ ਕੋਈ ਨੈਚੁਰਲ ਤਰੀਕਾ ਹੈਗਾ ਇਹਨੂੰ ਠੀਕ ਕਰਨ ਦਾ।
ਹੂੰ ਹੂੰ
ਸੌ ਪਰਸੈਂਟ ਫਰੂਕੀ ਸਾਹਿਬ ਨੈਚੁਰਲ ਤਰੀਕਾ ਹੈਗਾ। ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਬਲੋਕੇਜ ਹੋਵੇ ਕਿਸੇ ਸਟੰਟ ਦੀ ਲੋੜ ਨਹੀਂ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਹੂੰ
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਜ਼ਿਆਦਾ ਜੇ ਇੰਡੀਆ ਦੇ ਵਿੱਚ ਗੱਲ ਕਰੀਏ ਤੇ ਲੋਕ ਹਾਰਟ ਦੀਆਂ ਬਿਮਾਰੀਆਂ ਤੋਂ ਪੀੜਤ ਨੇ।
ਹੂੰ
ਕਾਫੀ ਸਾਰੇ ਪੇਸ਼ੈਂਟ ਹਾਰਟ ਦੇ, ਜਿੱਦਾਂ ਆਪਾਂ ਸੌ ਪੇਸ਼ੈਂਟ ਦਿਨ 'ਚ ਦੇਖਦੇ ਹਾਂ ਤੇ ਸੱਠ ਤੋਂ ਸੱਤਰ ਮਰੀਜ਼ ਹਾਰਟ ਦੇ ਰਿਲੇਟਡ ਹੁੰਦੇ ਨੇ। ਕਿਸੇ ਦਾ ਧੜਕਣ ਵੱਧ ਰਹੀ ਹੈ, ਕਿਸੇ ਦਾ ਬੀਪੀ ਵੱਧ ਰਿਹਾ, ਕੋਈ ਕਹਿੰਦਾ ਬਲੋਕੇਜ ਹੈ। ਬਹੁਤ ਜ਼ਿਆਦਾ ਅਸੀਂ ਪੇਸ਼ੈਂਟ ਤੇ ਠੀਕ ਕੀਤੇ ਆ।
ਹੂੰ ਹੂੰ
ਠੀਕ ਕਰਨ ਤੋਂ ਬਾਅਦ ਅਸੀਂ ਕਿਹਾ ਵੀ ਦਰਸ਼ਕਾਂ ਦੇ ਸਾਹਮਣੇ ਕੋਈ ਨਾ ਕੋਈ ਨੁਸਖਾ ਲਿਆਂਦਾ ਜਾਵੇ ਜਿਹਦਾ ਘਰ ਦੇ ਵਿੱਚ ਵੀ ਦਰਸ਼ਕ ਜਿਹੜਾ ਹੈਗਾ ਇਲਾਜ ਕਰ ਸਕਣ। ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਲਾਲ ਮਿਰਚ ਜਿਹੜੀ ਹੈਗੀ ਆ ਹਾਰਟ ਲਈ ਦੁਨੀਆ ਦੇ ਉੱਤੇ ਇਹ ਤੋਂ ਵਧੀਆ ਸ਼ਕਤੀਸ਼ਾਲੀ ਔਸ਼ਧੀ ਕੋਈ ਨਹੀਂ ਹੈ। ਜ਼ਿਆਦਾਤਰ ਫਰੂਕੀ ਸਾਹਿਬ ਬਲੋਕੇਜ ਦੇ ਮਾਮਲੇ ਸਾਹਮਣੇ ਆਉਂਦੇ ਨੇ, ਜਿੱਦਾਂ ਕੋਈ ਪੇਸ਼ੈਂਟ ਰਿਪੋਰਟਾਂ ਵੀ ਲੈ ਕੇ ਆਉਂਦੇ ਨੇ ਵੀ ਸਾਡੇ ਜੀ ਅੱਸੀ ਪਰਸੈਂਟ ਬਲੋਕੇਜ, ਕੋਈ ਫੋਨ ਤੇ ਵੀ ਗੱਲ ਹੁੰਦੀ ਹੈ ਸਾਡੀ ਵੀ ਸਾਡੇ ਅੱਸੀ ਪਰਸੈਂਟ ਡਾਕਟਰ ਨੇ ਕਹਿਤਾ, ਨੱਬੇ ਪਰਸੈਂਟ ਬਲੋਕੇਜ ਕਹਿਤਾ, ਅਸੀਂ ਉਹਨਾਂ ਨੂੰ ਕਦੇ ਵੀ ਸਟੰਟ ਨਹੀਂ ਪਵਾਉਣ ਦਿੰਦੇ, ਕਿਉਂਕਿ ਉੱਥੇ ਜਦੋਂ ਪੇਸ਼ੈਂਟ ਜਾਂਦਾ ਉਹਨਾਂ ਨੂੰ ਡਰਾ ਹੀ ਨਾ ਦਿੰਦੇ ਆ ਤੇ ਉਹ ਕਹਿੰਦੇ ਜੀ ਇਹ ਤਾਂ ਨੱਬੇ ਪਰਸੈਂਟ ਬਲੋਕੇਜ ਹੈ, ਤੁਹਾਡਾ ਹਾਰਟ ਫੇਲੀਅਰ ਹੋ ਸਕਦਾ, ਤੁਹਾਨੂੰ ਹਾਰਟ ਅਟੈਕ ਹੋ ਸਕਦਾ, ਫਟਾਫਟ ਤੁਹਾਡਾ ਜਿਹੜਾ ਹੈ ਸਟੰਟ ਅਸੀਂ ਪਾਵਾਂਗੇ।
ਹੂੰ ਅੱਛਾ। ਫਟਾਫਟ ਫਟਾਫਟ ਫਟਾ। ਹੂੰ
ਤੇ ਕੁਝ ਪੇਸ਼ੈਂਟ ਇਦਾਂ ਦੇ ਵੀ ਹੁੰਦੇ ਜਿਨ੍ਹਾਂ ਦਾ ਦਲੇਰ ਹੁੰਦੇ ਨੇ, ਨਾਲ ਕੁਝ ਗਏ ਜਿਹੜੇ ਘਰ ਦੇ ਮੈਂਬਰ ਉਹ ਵੀ ਦਲੇਰ ਹੁੰਦੇ, ਨਹੀਂ ਜੀ ਅਸੀਂ ਸਲਾਹ ਕਰ ਲਈਏ। ਸਲਾਹ ਕਰਨ ਦੇ ਵਿੱਚ ਫਿਰ ਜਿੱਦਾਂ ਕੋਈ ਸਾਡੇ ਟੱਚ 'ਚ ਆ ਜਾਂਦੇ ਨੇ ਜਾਂ ਉਹਨਾਂ ਨੂੰ ਦਿਮਾਗ 'ਚ ਗੱਲ ਆ ਜਾਂਦੀ, ਡਾਕਟਰ ਸਾਹਿਬ ਨੇ ਇੱਕ ਵਾਰੀ ਗੱਲ ਕਰਕੇ ਦੇਖ ਲਈਏ ਕੋਈ ਨੈਚੁਰਲ ਤਰੀਕਾ ਹੈਗਾ ਇਹਨੂੰ ਠੀਕ ਕਰਨ ਦਾ।
ਹੂੰ ਹੂੰ
ਕੀ ਸਾਹਿਬ ਨੈਚੁਰਲ ਤਰੀਕਾ ਹੈਗਾ। ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਬਲੋਕੇਜ ਹੋਵੇ ਕਿਸੇ ਸਟੰਟ ਦੀ ਲੋੜ ਨਹੀਂ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਹੂੰ
ਹਾਰਟ ਦੀ ਫਰੂਕੀ ਸਾਹਿਬ ਦਿਲ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਅਸੀਂ ਹੱਲ ਕਰਕੇ ਦਿੰਦੇ ਹਾਂ, ਚਾਹੇ ਕਿਸੇ ਦੀ ਹਾਰਟ ਦੀ ਪੰਪਿੰਗ ਸਲੋ ਆ, ਕਹਿੰਦੇ ਜੀ ਹੁਣ ਤੁਹਾਡਾ ਵੀਹ ਪਰਸੈਂਟ ਹਾਰਟ ਕੰਮ ਕਰ ਰਿਹਾ, ਅਠਾਰਾਂ ਕਰ ਰਿਹਾ, ਉਹਦੇ ਤੋਂ ਵੀ ਸਾਡੇ ਕੋਲ ਨਿਜਾਤ ਦਿਵਾਉਣ ਦਾ ਹੱਲ ਹੈਗਾ।
ਹੂੰ ਠੀਕ ਹੈ। ਹੂੰ
ਜਾਂ ਜਿਨ੍ਹਾਂ ਦੀ ਧੜਕਣ ਜਾਂ ਵੱਧ ਜਾਂਦੀ ਆ, ਘੱਟ ਜਾਂਦੀ ਆ, ਜਿਨ੍ਹਾਂ ਨੂੰ ਹਾਰਟ ਕਮਜ਼ੋਰ ਹੋ ਗਿਆ, ਤੁਰਿਆ ਜਾਂਦੇ ਮਾੜਾ ਮਾੜਾ ਥੋੜ੍ਹਾ ਤੁਰਦੇ ਉਹਨਾਂ ਵੀ ਸਾਹ ਚੜ੍ਹ ਜਾਂਦਾ, ਜਾਂ ਖਾਣਾ ਖਾਂਦੇ ਅਕਸਾਰ ਸਾਰੀ ਵੀ ਇੱਥੇ ਮੱਥੇ ਤੇ ਪਸੀਨਾ ਆ ਜਾਂਦਾ, ਹਾਰਟ ਦੀ ਧੜਕਣ ਵੱਧ ਜਾਂਦੀ ਹੈ, ਉਹ ਨਾਲ ਦੀ ਨਾਲ ਕਹਿੰਦੇ ਜੀ ਕੋਈ ਹੁਣ ਵਿੱਚ ਰੋਟੀ ਤੇ ਗੋਲੀ ਖਾ ਰਿਹਾ, ਕੋਈ ਪਹਿਲੋਂ ਖਾ ਰਿਹਾ, ਕੋਈ ਬਾਅਦ ਚ ਖਾ ਰਿਹਾ, ਵੀ ਮੈਨੂੰ ਕਿਸੇ ਤਰ੍ਹਾਂ ਦੀ ਹਾਰਟ ਦੀ ਧੜਕਣ ਨਾ ਵਧੇ, ਉਹ ਸਾਰੀਆਂ ਚੀਜ਼ਾਂ ਤੋਂ ਆਪਾਂ ਛੁਟਕਾਰਾ ਦਵਾਵਾਂਗੇ।
ਠੀਕ ਹੈ। ਹੂੰ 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 ਹੂੰ
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਸਾਰੀ ਆਪਣੀ ਬਾਡੀ ਹੈਗੀ ਬੜੀ ਇੰਟੈਲੀਜੈਂਟ ਹੈ, ਆਪਾਂ ਨੂੰ ਇੰਡੀਕੇਟ ਦਿੰਦੀ ਹੈ।
ਠੀਕ ਹੈ।
ਕੋਈ ਵੀ ਤੁਹਾਡੀ ਬਾਡੀ ਦੇ ਵਿੱਚ ਪ੍ਰੋਬਲਮ ਆਉਣ ਤੋਂ ਪਹਿਲਾਂ ਆਪਾਂ ਨੂੰ ਸੌ ਵਾਰ ਸੰਕੇਤ ਦਿੰਦੀ ਹੈ। ਜਦੋਂ ਅਸੀਂ ਉਹਨੂੰ ਨਜ਼ਰਅੰਦਾਜ਼ ਕਰਦੇ ਹਾਂ, ਫਿਰ ਸਾਡਾ ਨੁਕਸਾਨ ਹੁੰਦਾ।
ਹੂੰ ਹੂੰ
ਹਾਰਟ ਰਿਲੇਟਡ ਪ੍ਰੋਬਲਮ ਆ ਜਿੰਨੀਆਂ ਵੀ ਜਦੋਂ ਸ਼ੁਰੂ ਹੁੰਦੀਆਂ, ਉਸ ਤੋਂ ਪਹਿਲਾਂ ਦੀਆਂ ਅਲਾਮਤਾਂ ਜਿੱਦਾਂ ਆਪਣੇ ਛਾਤੀ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ, ਜਿੱਦਾਂ ਆਪਣੇ ਐ ਸੀਰੀਅਸ ਪੇਨ ਹੁੰਦੀ ਹੈ, ਬਹੁਤ ਤਿੱਖੀ ਪੇਨ, ਜਿੱਦਾਂ ਸੂਈ ਵੱਜੀ ਹੁੰਦੀ ਹੈ, ਉਹ ਵੀ ਹਾਰਟ ਦੇ ਰਿਲੇਟਡ ਹੁੰਦੀ ਹੈ।
ਜੀ ਜੀ ਠੀਕ ਹੈ।
ਜਦੋਂ ਹਾਰਟ ਦੀ ਬਲੋਕੇਜ ਵੱਧਦੀ ਹੈ, ਛਾਤੀ ਉੱਪਰ ਭਾਰ ਮਹਿਸੂਸ ਹੋਣਾ, ਜਾਂ ਜਿੱਦਾਂ ਆਪਾਂ ਕਿਸੇ ਨੂੰ ਬੈਠੇ ਦੇਖੇ ਨਬਜ ਚੈੱਕ ਕਰੀਏ, ਉਹਦੀ ਨਬਜ ਸੁਸਤ ਚੱਲਦੀ, ਯਾਨੀ ਨਬਜ ਘੱਟ ਚੱਲਦੀ ਆ, ਉਹ ਵੀ ਹਾਰਟ ਜਿੱਦਾਂ ਸਲੋ ਚੱਲ ਰਿਹਾ, ਸਾਹ 'ਚ ਤੰਗੀ ਆਉਣੀ।
ਠੀਕ ਹੈ। ਹੂੰ ਠੀਕ ਹੈ। ਹੂੰ ਜੀ।
ਤੇ ਜਿੱਦਾਂ ਨਬਜ ਦੀ ਆਪਾਂ ਕਈ ਵਾਰੀ ਨਬਜ ਚੈੱਕ ਕਰਦੇ ਨੇ ਅਸੀਂ, ਜਦੋਂ ਇੱਕ ਦੋ ਇੱਕ ਦੋ ਤੀਜੀ ਜਿਹੜੀ ਚਾਲ ਉਹਦੀ ਗੁੰਮ ਹੋ ਜਾਂਦੀ ਹੈ, ਇਹਦਾ ਮਤਲਬ ਉਹਦੇ ਵਿੱਚ ਵੀ ਹਾਰਟ 'ਚ ਪ੍ਰੋਬਲਮ ਚੱਲ ਰਹੀ, ਹਾਰਟ ਦੀ ਜਿਹੜੀ ਚਾਲ ਫੇਲੀਅਰ ਹੋ ਰਹੀ ਤੀਜੀ ਦੀ ਜਾ ਕੇ ਤੀਜੀ ਜਾ ਕੇ ਫਿਰ ਚੌਥੀ ਚੱਲਦੀ ਹੈ।
ਹੂੰ ਠੀਕ ਹੈ। ਜੀ ਜੀ ਠੀਕ ਹੈ।
ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਆ, ਜਿੱਦਾਂ ਮੱਥੇ ਤੇ ਪਸੀਨਾ ਆਉਣਾ, ਦਿਲ ਵਿੱਚ ਐਚਓਆਈ ਹੋਣਾ, ਜਿੱਦਾਂ ਤੇ ਜਿੱਦਾਂ ਹੁਣ ਪੇਸ਼ੈਂਟ ਚਲੇ ਜਾਂਦੇ ਆ ਵੱਡੇ ਵੱਡੇ ਡਾਕਟਰਾਂ ਕੋਲੇ, ਵੀ ਉਹ ਇਹ ਇਹਨਾਂ ਅਲਾਮਤਾਂ ਨੂੰ ਲੈ ਕੇ, ਇਹਨਾਂ 'ਚ ਕੋਈ ਅਲਾਮਤ ਨੂੰ ਲੈ ਕੇ ਚਲੇ ਜਾਂਦੇ।
ਠੀਕ ਹੈ।
ਜਦੋਂ ਫਿਰ ਉੱਥੇ ਪੇਸ਼ੈਂਟ ਨੂੰ ਉਹ ਚੈੱਕ ਕਰਦੇ, ਉਹ ਕਹਿੰਦੇ ਨੱਬੇ ਪਰਸੈਂਟ ਤੁਹਾਡੇ ਬਲੋਕੇਜ ਜਾਂ ਅੱਸੀ ਪਰਸੈਂਟ ਬਲੋਕੇਜ, ਸਟੰਟ ਪਊਗਾ।
ਹੂੰ, ਉੱਥੇ ਡਰ ਜਾਂਦਾ ਜੀ ਬੰਦਾ।
ਬਹੁਤ ਡਰਾਉਂਦੇ ਜੀ। ਜਦੋਂ ਡਰਾ ਦਿੰਦੇ ਆ ਤੇ ਉਹਦੀ ਧੜਕਣ ਹੋਰ ਵੱਧ ਜਾਂਦੀ ਉੱਥੇ, ਕਿਉਂਕਿ ਜਦੋਂ ਡਰਾਤਾ, ਕਿੱਥੇ ਆਪਣੇ ਕੋਲੇ ਪੇਸ਼ੈਂਟ ਆਉਂਦਾ, ਅਸੀਂ ਉਹਨੂੰ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਬੈਠੋ, ਤੁਹਾਨੂੰ ਬਿਲਕੁਲ ਠੀਕ ਕਰ ਦੇਣਾ, ਕਿਉਂਕਿ ਉਹ ਤਾਂ ਵੈਸੇ ਜਦੋਂ ਧੜਕਣ ਉਹਦੀ ਵੀਹ ਪਰਸੈਂਟ ਥੱਲੇ ਆ ਜਾਂਦੀ ਹੈ, ਤੇ ਜਦੋਂ ਡਰਾਤਾ ਤੇ ਵੀਹ ਪਰਸੈਂਟ ਵੱਧ ਜਾਣੀ ਹੈ।
ਹੂੰ ਹਾਂਜੀ। ਹੂੰ
ਜਦੋਂ ਉੱਥੇ ਡਰਾ ਦਿੰਦੇ ਆ, ਫਿਰ ਨਾਲ ਦਿਆਂ ਨੂੰ ਵੀ ਕਹਿ ਦੇਣਗੇ ਨਹੀਂ ਜੀ, ਜੇ ਨਾਲ ਵਾਲੇ ਜੇ ਤਾਂ ਹੁਣ ਮੈਂਬਰ ਘਰੇ ਗਏ ਤਾਂ ਕਹਿਣਗੇ ਵੀ ਅਸੀਂ ਸਲਾਹ ਕਰ ਲੈਂਦੇ ਹਾਂ, ਫਿਰ ਤਾਂ ਠੀਕ ਆ, ਜੇ ਤੇ ਉਹ ਵੀ ਡਰ ਗਏ ਤਾਂ ਫਿਰ ਉਹਨਾਂ ਕਹਿਣਾ ਜੀ ਪੇਮੈਂਟ ਜਮ੍ਹਾਂ ਕਰਾਉਣਾ, ਸਟੰਟ ਪਾਉਣਾ ਪੈਣਾ। ਤੇ ਸਟੰਟ ਪੈ ਗਿਆ।
ਹੂੰ
ਜਦੋਂ ਸਟੰਟ ਫਰੂਕੀ ਸਾਹਿਬ ਪੈ ਗਿਆ, ਪੇਸ਼ੈਂਟ ਨੂੰ ਤੁਸੀਂ ਲੈ ਕੇ ਗਏ ਹੋ, ਉਹ ਵੀਹ ਕਦਮ ਚੱਲ ਕੇ ਸਾਹ ਚੜਦਾ, ਫਿਰ ਉਹ ਦਸ ਕਦਮ ਚੱਲਿਆ ਸਾਹ ਚੜੂਗਾ।
ਹੂੰ
ਇੰਨਾ ਜ਼ਿਆਦਾ ਨੁਕਸਾਨ ਸਟੰਟ ਦਾ। ਜੇ ਕੋਈ ਵੀ ਡਾਕਟਰ ਨੂੰ ਕਹਿ ਰਿਹਾ ਵੀ ਤੁਹਾਡਾ ਹਾਰਟ ਜਿਹੜਾ ਅਟੈਕ ਹੋ ਜਾਊਗਾ, ਤੁਹਾਡਾ ਹਾਰਟ ਫੇਲੀਅਰ ਹੋਣ ਵਾਲਾ, ਤੁਹਾਡੀ ਮੌਤ ਹੋਣ ਵਾਲੀ ਆ, ਇਹਨੂੰ ਬਚਾਵਾਂਗੇ ਵੀ, ਬਲੋਕੇਜ ਨੂੰ ਵੀ ਤੋੜਾਂਗੇ।
ਹੂੰ
ਇੱਕ ਤੋਂ ਡੇਢ ਮਹੀਨੇ ਦੇ ਵਿੱਚ ਫਰੂਕੀ ਸਾਹਿਬ ਅਸੀਂ ਹਾਰਟ ਦੀ ਪੂਰੀ ਬਲੋਕੇਜ ਠੀਕ ਕੀਤੀ ਆ। ਜਿਹੜੇ ਬੰਦੇ ਮੰਜੇ ਤੇ ਪਏ ਸੀ, ਕਹਿੰਦੇ ਸੀ ਹਾਰਟ ਬਲੋਕੇਜ, ਨਾਲ ਦੇ ਘਰ ਵਾਲੇ ਵੀ ਕਹਿ ਰਹੇ ਸੀ ਨਹੀਂ ਪਾਪਾ ਨੂੰ ਉੱਠਣ ਨਾ ਦਿਓ, ਤੁਸੀਂ ਜਾ ਕੇ ਇੱਥੋਂ ਪਾਣੀ ਫੜਾ ਕੇ ਆਇਓ, ਵੀ ਉਹਨਾਂ ਨੂੰ ਸਾਹ ਚੜਦਾ, ਕਿਤੇ ਕੋਈ ਨੁਕਸਾਨ ਨਾ ਹੋ ਜਾਵੇ।
ਹੂੰ
ਉਹ ਖੇਤੀ ਦਾ ਕੰਮ ਕਰ ਰਹੇ ਅੱਜ ਕੱਲ੍ਹ ਦੋ ਦੋ ਮਹੀਨਿਆਂ ਬਾਅਦ।
ਕਿਆ ਬਾਤ।
ਉਹਦਾ ਵੀ ਕਾਰਨ ਫਰੂਕੀ ਸਾਹਿਬ ਹਾਰਟ ਦਾ ਜਿਹੜਾ ਸਾਈਜ਼ ਸ਼ਰਿੰਕ ਹੋ ਗਿਆ ਨਾ, ਇੱਕ ਤਾਂ ਵੇਖੋ ਜਿਹੜਾ ਨੈਚੁਰਲ ਆਪਾਂ ਖੁਰਾਕ ਉਹਨੂੰ ਵੀ ਛੱਡਦੇ ਜਾ ਰਹੇ ਹਾਂ, ਵੀ ਜਿਹੜੀ ਆਪਣੇ ਘਰ ਦੀ ਖੁਰਾਕ ਆ, ਦੇਸੀ ਘਿਓ, ਦੁੱਧ, ਦਹੀਂ, ਜਦੋਂ ਸਾਡੀ ਬੀਪੀ ਸਾਡਾ ਵਾਧਾ, ਸਾਡਾ ਪਹਿਲੋਂ ਐਲੋਪੈਥੀ ਡਾਕਟਰ ਕਹਿ ਦਿੰਦੇ ਨੇ ਵੀ ਘਿਓ ਬੰਦ ਕਰ ਦਿਓ, ਇਹ ਉਹ ਇਹ ਕਰ ਦੋ, ਉਹ ਕਰ ਦੋ, ਪਰ ਉਹਨਾਂ ਨੂੰ ਇਹ ਨਹੀਂ, ਮੇਨ ਪੁਆਇੰਟ ਤੇ ਡਾਕਟਰ ਨਹੀਂ ਪਹੁੰਚਦੇ, ਉਹਨਾਂ ਨੂੰ ਇਹ ਨਹੀਂ ਕਹਿੰਦੇ ਰਿਫਾਈਨਡ ਬੰਦ ਕਰ ਦਿਓ।
ਹੂੰ ਮਤਲਬ ਠੀਕ ਹੈ। ਓਕੇ।
ਰਿਫਾਈਨਡ ਸ਼ੁਰੂ ਰਹਿਣਾ, ਦੇਸੀ ਘਿਓ ਬੰਦ ਕਰਾ ਦੇਣਾ। ਦੇਸੀ ਘਿਓ ਨਹੀਂ ਖਾਣਾ, ਜਿਹਨੇ ਹਾਰਟ ਦੇ ਵਿੱਚ ਜਾਨ ਪਾਉਣੀ, ਹੱਡੀਆਂ 'ਚ ਤਾਕਤ ਦੇਣੀ, ਜਿਹਨੇ ਆਪਾਂ ਨੂੰ ਸਾਹ ਚੜਨੋਂ ਹਟਾਉਣਾ।
ਹੂੰ। ਨਹੀਂ, ਦੇਸੀ ਘੀ ਨਾਲ ਜਾਨ ਪੈਂਦੀ ਹੈ ਜੀ?
ਬਿਲਕੁਲ ਬਿਲ ਦੇਸੀ ਘਿਓ 'ਚ ਜਾਨ ਹੁੰਦੀ ਹੈ, ਐਚ ਡੀ ਐਲ ਇਹਦੇ ਨਾਲ ਵੱਧਦਾ ਵਾ, ਜਿਹੜਾ ਹਾਰਟ ਨੂੰ ਪ੍ਰੋਟੈਕਟ ਪ੍ਰੋਟੈਕਟ ਕਰਦਾ ਵਾ।
ਹੂੰ।
ਐਚ ਡੀ ਐਲ ਜਿਹੜਾ ਗੁੱਡ ਕੋਲੇਸਟ੍ਰੋਲ, ਆਪਾਂ ਅੱਗੇ ਵੀ ਦੱਸਿਆ, ਮੂੰਗਫਲੀ ਦੇ ਤੇਲ ਦੇ ਵਿੱਚ ਹੋਊਗਾ, ਦੇਸੀ ਘਿਓ ਦੇ ਵਿੱਚ ਹੋਊਗਾ, ਜਿਹੜਾ ਸਰੋਂ ਦਾ ਤੇਲ ਇਹਦੇ ਵਿੱਚ ਵੀ ਐਚ ਡੀ ਐਲ ਹੋਊਗਾ।
ਠੀਕ ਹੈ।
ਜੇ ਆਪਾਂ ਇਹਨਾਂ ਨੂੰ ਖਾਵਾਂਗੇ ਤੇ ਬਹੁਤ ਜ਼ਿਆਦਾ ਹਾਰਟ ਨੂੰ ਫਾਇਦਾ ਹੋਊ। ਲਾਲ ਮਿਰਚ ਤੋਂ ਹੁਣ ਜੇ ਤੁਸੀਂ ਲਾਲ ਮਿਰਚ ਦੀ ਗੱਲ ਕੀਤੀ ਹੈ, ਲਾਲ ਮਿਰਚ ਤੁਹਾਨੂੰ ਪਤਾ ਆਪਣੇ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਲਾਲ ਮਿਰਚ ਨੂੰ ਕੂੰਡੇ 'ਚ ਤੇ ਘੋਟਣੇ 'ਚ ਰਗੜ ਕੇ ਉਹਦੇ ਉਹਦੇ ਉਸੇ ਲਾਲ ਸਾਬਤ ਮਿਰਚ ਨੂੰ ਰਗੜ ਕੇ ਮਸਾਲਾ ਕੁੱਟਦੇ ਸੀ, ਉਹਦੀ ਸਬਜ਼ੀ ਬਣਾਉਂਦੇ ਸੀ, ਜਾਂ ਲਾਲ ਮਿਰਚ ਦੀ ਚਟਨੀ।
ਜੀ। ਹੂੰ। ਹਾਂਜੀ। ਠੀਕ ਹੈ।
ਲਾਲ ਮਿਰਚ ਦੀ ਚਟਨੀ ਜਿਹੜਾ ਹੈਗਾ ਵਾ ਨਿੰਮ ਦਾ ਘੋਟਣਾ, ਉਹਦੇ ਨਾਲ ਅੱਧਾ ਘੰਟਾ ਰਗੜੀ ਜਾਂਦੀ ਹੈ।
ਹੂੰ।
ਜਦੋਂ ਅੱਧਾ ਘੰਟਾ ਰਗੜੇ, ਕੱਲੀ ਲਾਲ ਮਿਰਚ ਨਾਲ ਹੀ ਰੋਟੀ ਖਾ ਲਓ ਚਟਨੀ ਨਾਲ, ਕਦੇ ਵੀ ਨਾ ਹਾਰਟ ਅਟੈਕ ਹੋਊਗਾ। ਤੇ ਆਪਣੇ ਤੁਸੀਂ ਬਜ਼ੁਰਗ ਦੇਖੇ, ਤੁਸੀਂ ਕਦੇ ਸੁਣਿਆ ਸੀ ਕਦੇ ਨੂੰ ਹਾਰਟ ਅਟੈਕ ਹੋਇਆ ਪਹਿਲਾਂ?
ਨਹੀਂ, ਕਦੇ ਕਿਸੇ ਨੂੰ ਵੀ ਨਹੀਂ ਹੋਇਆ।
ਕਿਸੇ ਨੂੰ ਕਦੇ ਹਾਰਟ ਅਟੈਕ ਨਹੀਂ ਹੋਇਆ ਸੀ, ਕਿਉਂਕਿ ਉਹ ਲਾਲ ਮਿਰਚ ਦੀ ਚਟਨੀ ਕੁੱਟ ਕੇ ਖਾਂਦੇ ਸੀ, ਕੁੰਡੇ 'ਚ ਰਗੜ ਕੇ ਇਹਦਾ ਮਸਾਲਾ ਬਣਾਉਂਦੇ ਸੀ।
ਓਏ ਹੋਏ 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 ਹੋਏ।
ਇਹ ਸਰੀਰ ਦੀ ਹਾਰਟ ਦੀਆਂ ਆਰਟਰੀਜ਼ ਨੂੰ ਖੋਲਦੀ ਆ ਲਾਲ ਮਿਰਚ ਸਾਬਤ ਜੇ ਉਹਨੂੰ ਰਗੜ ਕੇ ਖਾਧਾ ਜਾਵੇ ਤਾਂ।
ਹੂੰ। ਠੀਕ ਹੈ। ਜੀ ਜੀ।
ਇਹ ਇੱਕ ਪਾਵਰਫੁਲ ਐਂਟੀਆਕਸੀਡੈਂਟ ਆ, ਬਹੁਤ ਸ਼ਕਤੀਸ਼ਾਲੀ ਐਂਟੀਆਕਸੀਡੈਂਟ ਇਹਦੇ ਵਿੱਚ। ਪਰ ਇਹਦੇ ਵਿੱਚ ਮੇਨ ਜਿਹੜਾ ਹਾਰਟ ਨੂੰ ਤੁਸੀਂ ਕਹੋਗੇ ਬਲੋਕੇਜ ਨੂੰ ਕਿਹੜਾ ਇਹਦਾ ਪਦਾਰਥ ਜਿਹੜਾ ਤੱਤ ਖੋਲਦਾ, ਕੈਪਸ਼ਨ ਨਾਈਨ ਦਾ, ਕੈਪਸ਼ਨ ਨਾਈਨ ਦਾ ਇਹਦੇ ਵਿੱਚ ਨਾਮ ਦਾ ਜਿਹੜਾ ਹੈਗਾ ਤੱਤ ਆ, ਉਹ ਬਲੋਕੇਜ ਨੂੰ ਖੋਲਦਾ ਵਾ।
ਹੂੰ। ਹੂੰ। ਹੂੰ।
ਬਲੋਕੇਜ ਨੂੰ ਆਪਾਂ ਜਿੱਦਾਂ ਹੁਣ ਕਹਿੰਦੇ ਸੋਰਬੀਟਰੇਟ ਦੇ ਦਿਓ ਜਿਹਨੂੰ ਹਾਰਟ ਅਟੈਕ ਆ ਰਿਹਾ ਜਾਂ ਧੜਕਣ ਵੱਧ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਫਰੂਕੀ ਸਾਹਿਬ, ਤੁਸੀਂ ਇੰਨੀਆਂ ਕੁ ਦੋ ਮਿਰਚਾਂ ਹੈਗੀਆਂ, ਮਰੀਜ਼ ਨੂੰ ਕਹੋ ਜੇ ਤੁਹਾਡੇ ਪਲਪੀਟੇਸ਼ਨ ਹੋ ਰਹੀ, ਤੁਹਾਨੂੰ ਇਉਂ ਲੱਗਦਾ ਵੀ ਇਹਨੂੰ ਹਸਪੀਟਲ ਲਿਜਾਣਾ ਪੈਣਾ, ਤੇ ਤੁਸੀਂ ਜਿਹੜਾ ਹੈਗਾ ਇਹਨੂੰ ਘਰੇ ਸਾਬਤ ਦੋ ਮਿਰਚਾਂ ਉਹਨੂੰ ਕਹੋ ਤੂੰ ਚੱਬਣ ਲੱਗ ਜਾ, ਚਬਾ ਚੱਬ ਕੇ ਚੱਬ ਚੱਬ ਕੇ ਉਹਨੂੰ ਅੰਦਰ ਨਿਗਾਲਾ, ਜਿੰਨਾ ਚਿਰ ਅੱਖਾਂ 'ਚੋਂ ਪਾਣੀ ਨੂੰ ਚਬਾਈ ਜਾਣੀ ਆ, ਜਦੋਂ ਅੱਖਾਂ 'ਚੋਂ ਪਾਣੀ ਆ ਗਿਆ ਉਦੋਂ ਨਾਲ ਘੁੱਟ ਪਾਣੀ ਪਾ ਕੇ ਗਾਂ ਲੰਘਾ ਦੇਣੀ। ਸੋਰਬੀਟਰੇਟ ਨੂੰ ਵੱਧ ਕੰਮ ਕਰੂਗਾ, ਹਾਰਟ ਅਟੈਕ ਨੂੰ ਉਦੋਂ ਹੀ ਰੋਕ ਦੂ।
ਮਤਲਬ
ਨਹੀਂ ਮੀਚਣ ਦੀ ਫਰੂਕੀ ਦਾ ਸਾਰੀ ਬਲੋਕੇਜ ਹੀ ਨੇ ਖੋਲ ਦੇਣੀ ਆ।
ਅੱਛਾ।
ਜਦੋਂ ਉਹਨੇ ਇਹਦਾ ਹਾਰਟ ਅਟੈਕ ਹਾਰ ਲਾਲ ਮਿਰਚ ਨੇ ਰੋਕ ਦਿੱਤਾ ਤੇ ਫਿਰ ਸਾਨੂੰ ਹਸਪੀਟਲ ਜਾਣ ਦੀ ਲੋੜ ਵੀ ਕੀ ਆ?
ਠੀਕ ਹੈ।
ਫਿਰ ਤਾਂ ਅਸੀਂ ਵੀ ਤਾਂ ਬੈਠੇ ਹੀ ਹੋਏ ਆ, ਨੈਚੁਰਲ ਟ੍ਰੀਟਮੈਂਟ ਬੈਠੇ।
ਹੂੰ।
ਤੁਸੀਂ ਜ਼ਰੂਰ ਚੀਰ ਫਾੜ ਕਰਾਉਣੀ ਆ, ਸਟੰਟ ਪਾਉਣਾ, ਬਾਈਪਾਸ ਸਰਜਰੀ ਕਰਾਉਣੀ ਆ, ਕਿਉਂ ਉਹਨਾਂ ਨੇ ਡਰਾਉਣਾ ਜਾਂਦੇ ਆ।
ਹੂੰ ਹੂੰ।
ਜਦੋਂ ਇੱਕ ਵਾਰੀ ਰੁਕ ਗਿਆ ਫਿਰ ਕੀ ਜ਼ਰੂਰਤ ਆ? ਫਿਰ ਨੈਚੁਰਲ ਟ੍ਰੀਟਮੈਂਟ ਦਾ ਆਵਾ ਲਾਓ, ਭਾਵੇਂ ਨੱਬੇ ਪਰਸੈਂਟ ਬਲੌਕੇਜ ਲੈ ਆਓ, ਅਸੀਂ ਖੋਲ ਦਿਆਂਗੇ।
ਕਿਆ ਬਾਤ ਹੈ।
ਦੋ ਮਹੀਨਿਆਂ ਵਿੱਚ ਨਾ ਬਲੌਕੇਜ ਖੁੱਲੇ, ਜ਼ਿੰਮੇਵਾਰੀ ਲੈਂਦੇ ਇਸ ਗੱਲ ਦੀ।
<laughs>
ਅਸੀਂ ਕੋਈ ਇਹ ਭਾਸ਼ਣ ਨਹੀਂ ਆਪਾਂ ਦੇ ਰਹੇ ਤੇ ਤੁਹਾਡੇ ਕੈਮਰੇ ਤੇ, ਅਸੀਂ ਇੱਕ ਬਹੁਤ ਵੱਸੇ ਜਿਹੜਾ ਗੰਭੀਰ ਮੁੱਦਾ ਹੈਗਾ ਜਿਹਨੂੰ ਆਪਾਂ ਹੱਲ ਕਰਦੇ ਹਾਂ ਤੇ ਹੱਲ ਕਰਨ ਦਾ ਲੋਕਾਂ ਨੂੰ ਢੰਗ ਦੱਸਦੇ ਹਾਂ।
ਹੂੰ ਹੂੰ। ਹੂੰ।
ਤੇ ਕਰਾਂਗੇ ਵੀ ਜਿਹੜਾ ਸੌ ਪਰਸੈਂਟ ਆਪਣੇ ਨਾਲ ਜੁੜੇਗਾ, ਉਹਦੀ ਬਲੌਕੇਜ ਕੀ, ਉਹਦੀ ਧੜਕਣ ਕੀ, ਸਾਰੀਆਂ ਚੀਜ਼ਾਂ ਨਾਰਮਲ ਕਰਾਂਗੇ।
ਹੂੰ
ਤਾਂ ਦੇਖੋ ਆਹ ਜਿਹੜਾ ਹੈਗਾ ਲਾਲ ਮਿਰਚ ਐਕਸਟ੍ਰੈਕਟ ਆ, ਆਹ ਦੇਖੋ, ਹਾਂ ਇਹ ਐਕਸਟ੍ਰੈਕਟ ਆ, ਲਾਲ ਮਿਰਚ ਦਾ ਐਕਸਟ੍ਰੈਕਟ ਆ।
ਠੀਕ ਹੈ। ਅਸਟ੍ਰੈਕਟ ਜੀ। ਜੀ।
ਫਰੂਕੀ ਸਾਹਿਬ, ਕਿਸੇ ਨੂੰ ਤੁਸੀਂ ਇਹਨੂੰ ਘਰੇ ਰੱਖ ਲੈਣਾ ਵਾ, ਜੇ ਅਜਮਾ ਕੇ ਦੇਖਣਾ ਤਾਂ ਜਿਹੜੀ ਮੈਂ ਗੱਲ ਕਹੀ ਅਸੀਂ ਕਹਿ ਦਿਓ, ਇਹਦੀਆਂ ਨਾਲ ਵੀਹ ਬੂੰਦਾਂ, ਜੇ ਤੁਹਾਨੂੰ ਜ਼ਿਆਦਾ ਤੁਹਾਨੂੰ ਮਹਿਸੂਸ ਹੋ ਰਿਹਾ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਨੂੰ ਹਾਰਟ ਅਟੈਕ ਆ ਰਿਹਾ ਤੇ ਮੱਥੇ ਪਸੀਨਾ ਆ ਰਿਹਾ, ਧੜਕਣ ਵੱਧ ਰਹੀ ਆ, ਤੁਸੀਂ ਉਹਦੀਆਂ ਇਹਦੀਆਂ ਫਿਰ ਵੀਹ ਬੂੰਦਾਂ ਸਿੱਧੀਆਂ ਜੀਭ ਤੇ ਪਾ ਦੇਣੀਆਂ, ਸਿੱਧੀਆਂ ਜੀਭ ਤੇ ਪਾ ਦੇਣੀਆਂ, ਪੰਜ ਮਿੰਟ ਦੇ ਵਿੱਚ ਧੜਕਣ ਜਿਹੜੀ ਹੈਗੀ ਨਾਰਮਲ ਹੋ ਜਾਏਗੀ, ਹਾਰਟ ਅਟੈਕ ਰੁਕ ਜਾਏਗਾ, ਬੰਦ ਆਰਟਰੀ ਨੂੰ ਖੋਲ ਦੇਗੀ ਇਹ ਮੈਡੀਸਨ।
ਠੀਕ ਹੈ। <laughs> ਠੀਕ ਹੈ। ਹੂੰ ਠੀਕ ਹੈ, ਠੀਕ ਹੈ।
ਅਸੀਂ ਤਾਂ ਰੈਗੂਲਰ ਵੀ ਦਿੰਦੇ ਹਾਂ, ਕਿਉਂਕਿ ਜਦੋਂ ਸਾਡੇ ਕੋਲ ਪੇਸ਼ੈਂਟ ਡੇਲੀ ਆ ਰਿਹਾ, ਕੋਈ ਬੀ ਪੀ ਦਾ ਆ ਰਿਹਾ, ਕੋਈ ਬਲੋਕੇਜ ਦਾ ਆ ਰਿਹਾ, ਕੋਈ ਹਾਰਟ ਦੀਆਂ ਪੁਰਾਣੀਆਂ ਬਿਮਾਰੀਆਂ ਲੈ ਕੇ ਆ ਰਿਹਾ, ਫਿਰ ਤਾਂ ਅਸੀਂ ਡੇਲੀ ਨਾਲ ਦੇ ਹੀ ਦੇਣੀਆਂ ਨੇ, ਵੀਹ ਵੀਹ ਡ੍ਰੌਪ ਪਾਣੀ 'ਚ ਪਾ ਕੇ ਲੈਣੇ।
ਠੀਕ ਹੈ। ਠੀਕ ਹੈ, ਠੀਕ ਹੈ।
ਪਰ ਐਮਰਜੈਂਸੀ ਦੇ ਵਿੱਚ ਇਹਦੀਆਂ ਵੀਹ ਡ੍ਰੌਪ ਜੀਭ ਤੇ ਪਾ ਦਿਓ ਪੇਸ਼ੈਂਟ ਦੇ ਸਿੱਧੇ, ਨਾਲ ਦੀ ਨਾਲ ਹੀ ਬਿਲਕੁਲ ਨਾਰਮਲ ਹੋ ਗਿਆ, ਬ- ਉੱਠ ਕੇ ਬੈਠ ਜੂਗਾ ਮੰਜੇ ਤੇ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਇਹ ਇੰਨਾ ਪਾਵਰਫੁਲ ਇਹਦੇ ਵਿੱਚ ਅਰਕ ਹੈਗਾ ਆਹ ਲਾਲ ਮਿਰਚ ਦਾ।
ਜੀ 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 ਜੀ।
ਦੂਸਰਾ ਹੈਗਾ ਜਿਹੜੀ ਇਹ ਹਾਰਟ ਕੇਅਰ ਕਿੱਟ, ਜਿਨ੍ਹਾਂ ਨੂੰ ਲੰਮੇ ਸਮੇਂ ਤੋਂ ਚੱਲ ਰਹੀ ਪ੍ਰੋਬਲਮ ਬਿਲਕੁਲ ਕਰੇਗੀ, ਸੌ ਪਰਸੈਂਟ ਕਰੇਗੀ।
ਅੱਛਾ ਜੀ। ਤੇ ਜਿਨ੍ਹਾਂ ਦੀ ਧੜਕਣ ਘਟਦੀ ਵੱਧਦੀ ਹੈ?
ਹਾਂ, ਜਿਨ੍ਹਾਂ ਦੀ ਧੜਕਣ ਘਟਦੀ ਵੱਧਦੀ ਉਹਨੂੰ ਵੀ ਨਾਰਮਲ ਕਰੂਗੀ।
ਅੱਛਾ, ਤੇ ਜਿਨ੍ਹਾਂ ਨੂੰ ਕਹਿ ਦਿੱਤਾ ਵੀ ਤੁਹਾਡੇ ਸਟੰਟ ਪੈਣਗੇ?
ਹਾਂਜੀ, ਸਟੰਟ ਤੋਂ ਵੀ ਬਚਾਊਗੀ, ਕੋਈ ਲੋੜ ਨਹੀਂ ਸਟੰਟ ਦੀ। ਸਟੰਟ ਤੇ ਗੱਲ ਆ ਗਈ ਹੈ, ਜੇ ਕੋਈ ਵੀ ਪੇਸ਼ੈਂਟ ਹਸਪੀਟਲ ਦੇ ਵਿੱਚ ਖੜਾ ਆਪਣੀ ਆਵਾਜ਼ ਨੂੰ ਸੁਣ ਰਿਹਾ, ਜਾਂ ਉਹ ਕਹਿ ਰਹੇ ਨੇ ਸਟੰਟ ਪਾਉਣਾ ਪੈ ਗਿਆ ਜੀ, ਤੁਹਾਡੇ ਤੇ ਅੱਸੀ ਪਰਸੈਂਟ ਨੱਬੇ ਪਰਸੈਂਟ ਬਲੌਕੇਜ ਆ, ਉਹ ਵੀ ਇੱਥੇ ਆ ਜਾਣ, ਠੀਕ ਕਰ ਦਿਆਂਗੇ।
ਤੇ ਜਿਨ੍ਹਾਂ ਨੂੰ ਪੀਸਮੇਕਰ ਕਹਿਤਾ ਵੀ ਤੁਹਾਡਾ ਹਾਰਟ ਘੱਟ ਕੰਮ ਕਰਦਾ, ਹੁਣ ਤਾਂ ਪੀਸਮੇਕਰ ਲਵਾ ਲਓ, ਨਹੀਂ ਤਾਂ ਫਿਰ ਰਾਮ ਨਾਮ ਸੱਤ।
ਹਾਂਜੀ ਹਾਂਜੀ, ਉਹਨਾਂ ਦੀ ਵੀ ਰਾਮ ਨਾਮ ਸੱਤ ਨਹੀਂ ਹੋਣ ਦੇਵੇਗੀ ਇਹ ਕਿੱਟ, ਕਿਉਂਕਿ ਉਹ ਕਹਿ ਦਿੰਦੇ ਆ ਵੀ ਹਾਰਟ ਦੀ ਜਿਹੜੀ ਪੰਪਿੰਗ ਤੁਹਾਡੀ ਘੱਟ ਗਈ, ਅਠਾਰਾਂ ਪਰਸੈਂਟ ਰਹਿ ਗਈ, ਵੀਹ ਪਰਸੈਂਟ ਰਹਿ ਗਈ, ਪੀਸ ਮੇਕਰ ਪਾਉਣਾ ਪਏਗਾ ਤੁਹਾਨੂੰ।
ਹੂੰ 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 ਹੂੰ
ਉਹਦੀ ਵੀ ਫਰੂਕੀ ਸਾਹਿਬ ਕੋਈ ਲੋੜ ਨਹੀਂ। ਉਹਦੇ ਵਿੱਚ ਇਹਦੇ ਵਿੱਚ ਮੈਡੀਸਨ ਅਸੀਂ ਐਡ ਕੀਤੀ ਹੋਈ ਆ।
ਠੀਕ ਹੈ।
ਇਹਦੇ ਵਿੱਚ ਅੱਜ ਜਿੱਦਾਂ ਚਾਰ ਮੈਡੀਸਨ ਨੇ, ਦੇਖੋ ਇਹ ਸਾਰੇ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਅਰਕ ਮਿਕਸ ਕੀਤੇ ਗਏ ਆ। ਆਹ ਤਾਂ ਐਮਰਜੈਂਸੀ ਹੋ ਗਈ ਨਾ ਆਪਣੀ ਲਾਲ ਮਿਰਚ ਅਰਕ ਜਿਹੜਾ ਲਾਲ ਮਿਰਚ ਦਾ, ਤੇ ਇਹ ਚਾਰੇ ਹੋ ਗਈਆਂ ਜਿੱਦਾਂ ਬੰਦ ਆਰਟਰੀਜ਼ ਨੂੰ ਖੋਲਣਗੀਆਂ, ਹਾਰਟ ਦੀ ਪੰਪਿੰਗ ਨੂੰ ਸਲੋ ਚੱਲ ਰਹੀ ਉਹਨੂੰ ਵੀ ਇਹਨੇ ਪੂਰਾ ਕਰ ਦੇਣਾ ਹੈਗਾ, ਤੇ ਸਰੀਰ ਦੇ ਵਿੱਚ ਜਿੰਨੀ ਵੀ ਬਲੋਕੇਜ ਆ, ਫੇਫੜਿਆਂ ਦੇ ਵਿੱਚ ਆ, ਥੱਲੇ ਪੈਰਾਂ ਦੇ ਬਲੱਡ ਸਰਕਲ ਨਹੀਂ ਕਰ ਰਿਹਾ, ਬ੍ਰੇਨ ਨੂੰ ਬਲੱਡ ਨਹੀਂ ਜਾ ਰਿਹਾ, ਆਕਸੀਜਨ ਘੱਟ ਜਾ ਰਹੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਇਹਨੇ ਨਾਰਮਲ ਕਰਕੇ ਦਿਲ ਦੇ ਰੋਗਾਂ ਨੂੰ ਮਿਟਾਉਣ ਵਾਸਤੇ ਸਭ ਤੋਂ ਸ਼ਕਤੀਸ਼ਾਲੀ ਸਾਡੀ ਕਿੱਟ ਹੈ।
ਕਿਆ ਬਾਤ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਕਿਉਂਕਿ ਅਸੀਂ ਅਜ਼ਮਾਈ ਹੋਈ ਫਰੂਕੀ ਸਾਹਿਬ, ਅਸੀਂ ਪਹਿਲਾਂ ਹਜ਼ਾਰਾਂ ਮਰੀਜ਼ ਅਸੀਂ ਇਹਦੇ ਨਾਲ ਠੀਕ ਕੀਤੇ ਆ।
ਕਿਆ ਬਾਤ ਹੈ। ਹੂੰ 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 ਹੂੰ
ਕਿਸੇ ਤਰ੍ਹਾਂ ਦਾ ਬਾਈਪਾਸ ਸਰਜਰੀ ਨਾ ਕਰਵਾਓ, ਇਹ ਗਲਤੀਆਂ ਨਾ ਕਰੋ, ਇਹਦੀ ਕੋਈ ਜ਼ਰੂਰਤ ਨਹੀਂ ਹੈਗੀ, ਨਾ ਕੋਈ ਪੇਸਮੇਕਰ ਦੀ ਲੋੜ ਆ, ਨਾ ਕੋਈ ਸਟੰਟ ਦੀ ਲੋੜ ਆ।
ਹੂੰ
ਸੌ ਪਰਸੈਂਟ ਤੁਹਾਡੀਆਂ ਦਿਲ ਦੀਆਂ ਬਿਮਾਰੀਆਂ ਨੂੰ ਇਹ ਠੀਕ ਕਰੇਗੀ। ਇਹ ਨੈਚੁਰਲ ਹੈਗੀ ਆ, ਇਹਦੇ ਵਿੱਚ ਪਲਾਂਟ ਬੇਸਡ ਮੈਡੀਸਨ ਹੈਗੀਆਂ, ਇਹਦੇ ਵਿੱਚ ਕੋਈ ਸਟੇਰਾਇਡ ਕੈਮੀਕਲ ਨਹੀਂ ਹੈਗਾ।
ਠੀਕ ਹੈ।
ਕਿ ਮੈਂ ਤਾਂ ਦਰਸ਼ਕਾਂ ਨੂੰ ਇਹ ਬੇਨਤੀ ਕਰਦਾ ਵੀ ਡੇਲੀ ਲਾਲ ਮਿਰਚ ਖਾਓ, ਕੂੰਡੇ ਘੋਟੇ ਰਗੜ ਕੇ ਇਹਦੀ ਚਟਨੀ, ਤੁਸੀਂ ਸਬਜ਼ੀ ਜਿਹੜੀ ਮਰਜ਼ੀ ਬਣਾ ਲਈ ਆ, ਰਗੜੋ ਇੰਨੀ ਕੁ, ਇਹਨੂੰ ਦਸ ਵੀਹ ਮਿੰਟ ਲਾਓ ਰਗੜ ਕੇ, ਮਾੜਾ ਮਾੜਾ ਪਾਣੀ ਲਾ ਕੇ ਰਗੜੀ ਜੋ, ਮਾੜਾ ਮਾੜਾ ਪਾਣੀ ਲਾ ਕੇ ਰਗੜੀ, ਜਦੋਂ ਐ ਬਿਲਕੁਲ ਮਹੀਨ ਹੋ ਜਾਵੇ ਤੇ ਰੋਜ਼ ਇੰਨੀ ਕੁ ਰੋਜ਼ ਰੋਟੀ ਨਾਲ ਜ਼ਰੂਰ ਖਾਓ, ਭਾਵੇਂ ਰੋਟੀ ਉੱਤੇ ਰੱਖ ਲਓ, ਨਾਲ ਸਬਜ਼ੀ ਲੈ ਜਾਓ, ਨਾਲ ਇਹਨੂੰ ਲਾਈ ਜਾਓ, ਬਹੁਤ ਹੀ ਨਜ਼ਾਰਾ, ਲਾਜਵਾਬ ਟੇਸਟ।
ਹੂੰ ਜੀ। ਮਤਲਬ ਉਹਦਾ ਰੋਟੀ ਦਾ ਟੇਸਟ ਵੀ ਇਨਹੈਂਸ ਹੋ ਜਾਂਦਾ ਜੀ, ਸਵਾਦ। ਮੇਰੇ ਤਾਂ ਮੂੰਹ 'ਚੋਂ ਹੁਣੀ ਉਹ ਪਾਣੀ ਆ ਜਾਂਦਾ ਜੀ।
ਹਾਂਜੀ ਹਾਂਜੀ, ਲਾਲ ਮਿਰਚ ਦਿਲ ਦੀਆਂ ਬਿਮਾਰੀਆਂ ਲਈ ਅੰਮ੍ਰਿਤ ਹੈ।
<laughs>